ਨਮਸਕਾਰ, Sky News Punjab ਦੇਖ ਰਹੇ ਹੋ, ਮੈਂ ਹੂੰ ਅਜੇ ਕੁਮਾਰ। ਗੱਲ ਕਰੀ ਜਾਏ, ਇੱਕ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਟ੍ਰੇਨਾਂ ਬੰਦ ਲੈ ਕੇ, ਜਿੱਥੇ ਕਿ ਅੱਜ ਅਸੀਂ ਖੜੇ ਹਾਂ ਪਟਿਆਲਾ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਜਿਹੜੀ ਕਿ ਅੱਜ ਟ੍ਰੇਨ ਰੋਕਣ ਦੀ ਮੁਹਿੰਮ ਚਲਾਈ ਗਈ ਹੈ, ਇਹਦਾ ਕੀ ਮੇਨ ਮਕਸਦ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਟ੍ਰੇਨਾਂ ਰੋਕੀ ਜਾ ਰਹੀਆਂ, ਕਿੰਨੇ ਤੋਂ ਕਿੰਨੇ ਟਾਈਮਿੰਗ ਹੈ ਤੇ ਇਹਦਾ ਮੇਨ ਜਿਹੜਾ ਕੀ ਰੀਜ਼ਨ ਕੀ ਹੈ?
ਇਹ ਰੇਲਾਂ ਰੋਕੀਆਂ ਜਾਂਦੀਆਂ ਨੇ, ਸਾਡੇ ਐਸਕੇਐਮ ਰਾਜਨੀਤਿਕ ਗੈਰ ਰਾਜਨੀਤਿਕ ਪਾਰਟੀ ਵੱਲੋਂ ਸਾਨੂੰ ਅੱਜ ਰੇਲਾਂ ਰੋਕਣ ਦਾ ਹੁਕਮ ਹੋਇਆ, ਇਸ ਕਰਕੇ ਅਸੀਂ ਇਹਦੇ 12 ਤੋਂ ਲੈ ਕੇ 2 ਵਜੇ ਤੱਕ ਰੇਲਾਂ ਰੋਕਾਂਗੇ।
ਇਹ ਕਿਹੜੇ ਕਿਹੜੇ ਸਟੇਸ਼ਨ ਤੇ ਨੇ ਜਿਹੜੀਆਂ ਰੋਕੀਆਂ ਜਾ ਰਹੀਆਂ ਨੇ ਪੰਜਾਬ 'ਚ?
ਇਹ ਮੈਨੂੰ ਤਾਂ ਵੈਸੇ ਇੰਨਾ ਕੁ ਪਤਾ, ਮੈਂ ਬਲਾਕ ਪ੍ਰਧਾਨ ਹਾਂ, ਮੈਨੂੰ ਤਾਂ ਇੰਨਾ ਕੁ ਪਤਾ ਅਸੀਂ ਪਟਿਆਲੇ ਦੀ ਗੱਡੀ ਰੋਕੀ ਆ, ਇੱਥੋਂ ਅਸੀਂ ਹਾਜ਼ਰ ਹਾਂ। ਬਾਕੀ ਕੁਛ ਸਾਡੇ ਬੰਦੇ ਦੌਣ ਕਲਾਂ ਬੈਠੇ ਨੇ, ਕੁਛ ਉੱਥੇ ਵੀ ਰੋਕਣਗੇ।
60 ਥਾਵਾਂ ਤੇ ਕਹਿ ਰਹੇ ਆ ਜਿਹੜੀਆਂ ਟ੍ਰੇਨਾਂ ਰੋਕੀਆਂ ਜਾ ਰਹੀਆਂ।
ਹਾਂ, ਸੱਤ ਥਾਂ 'ਤੇ ਹੋਰ ਪਾਰਟੀਆਂ ਬੈਠੀਆਂ ਨੇ, ਸਾਡੇ ਜਿਵੇਂ ਨਾਭੇ ਬੈਠੇ ਨੇ, ਨਾਭੇ ਵੀ ਹੋਣਗੇ, ਸਾਡੇ ਬੰਦੇ ਬੈਠੇ ਨੇ ਵਿੱਚ। ਬਾਕੀ ਉਰੇ ਹੋ ਗਿਆ, ਕੁਛ ਇੱਧਰ ਹੋ ਗਿਆ, ਜਿੱਥੇ ਜਿੱਥੇ ਵੀ ਬੈਠੇ ਬੈਠੇ ਆਪਣੇ ਆਪਣੇ ਰੋਕੀ ਜਾਣਗੇ, ਦਬਲਾਣ ਵੀ ਰੋਕਣਗੇ।
ਪ੍ਰਧਾਨ ਜੀ, ਗੱਲ ਕਰੀ ਦਿੱਲੀ ਕੂਚ ਨੂੰ ਲੈ ਕੇ ਕੀ ਤਿਆਰੀਆਂ ਨੇ, ਕੀ ਰੀਜ਼ਨ ਉਹੀ ਹੈ ਜਿਹੜਾ ਕਿ ਟ੍ਰੇਨਾਂ 'ਚ ਰੋਕੀ ਜਾ ਰਹੀਆਂ?
ਹਾਂ, ਸਾਡੀ ਦਿੱਲੀ ਰੋਕਣ ਜਾਣ ਕਰਕੇ ਅਸੀਂ ਇੱਥੇ ਟ੍ਰੇਨਾਂ ਰੋਕੀਆਂ ਨੇ। ਜਿੰਨਾ ਚਿਰ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਇਸ ਨਹੀਂ ਸਾਡਾ ਸੰਘਰਸ਼ ਜਾਰੀ ਰਹੂਗਾ।
ਤੇ ਹੋਰ ਵੀ ਜਿਹੜੇ ਕਿ ਕਿਸਾਨ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਜਿਹੜੀ ਅੱਜ ਟ੍ਰੇਨ ਰੋਕੋ ਮੁਹਿੰਮ ਚਲਾਈ ਗਈ ਹੈ, ਇਸ ਦਾ ਮੇਨ ਮਕਸਦ ਕੀ ਹੈ? ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਇਹ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਸਾਂਝੇ ਕਾਲਮ ਵੱਲੋਂ ਇਹ ਟ੍ਰੇਨ ਦਾ ਅੱਜ 12 ਤੋਂ 4 ਵਜੇ ਤੱਕ ਰੋਕਣ ਦਾ ਐਲਾਨ ਕਰਿਆ ਗਿਆ। ਇਹ ਰੋਸ ਤਾਂ ਕੀਤਾ ਗਿਆ ਵੀ ਸਾਨੂੰ ਇਹ 13 ਤਰੀਕ ਨੂੰ ਅਸੀਂ ਐਲਾਨ ਕਰਿਆ ਸੀ ਦਿੱਲੀ ਜਾਣ ਦਾ, ਉਹਦੇ ਕਰਕੇ ਸਾਨੂੰ ਦਿੱਲੀ ਜਾਣ ਨਹੀਂ ਦਿਆ ਸਰਕਾਰ ਨੇ। ਮੂਹਰੇ ਬਹੁਤ ਵੱਡੇ ਵੱਡੇ ਬੈਰੀਕੇਡ ਲਾਤੇ ਅਤੇ ਕਿਸਾਨਾਂ 'ਤੇ ਗੋਲੀਆਂ ਤੱਕ ਚਲਾਈਆਂ ਗਈਆਂ ਨੇ। ਇਹਦੇ ਕਰਕੇ ਅਸੀਂ ਮਤਲਬ ਉੱਥੇ ਸ਼ੰਭੂ ਬਾਰਡਰ 'ਤੇ ਅਤੇ ਖਨੌਰੀ ਬਾਰਡਰ 'ਤੇ ਸਾਰੇ ਕਿਸਾਨ ਬਹਿ ਗਏ ਨੇ। ਉਹਦੇ ਰੋਸ ਦੇ ਵਿੱਚ ਅਸੀਂ ਵੀ ਸਾਡੀ ਸਰਕਾਰ ਸਾਡੀਆਂ ਗੱਲਾਂ ਨਹੀਂ ਮੰਨ ਰਹੀ, ਉਹਦੇ ਰੋਸ ਵਜੋਂ ਅਸੀਂ ਇਹ 12 ਤੋਂ 4 ਵਜੇ ਤੱਕ ਦਾ।
ਗੱਲ ਕਰੀ ਜੇ ਗੱਲਾਂ ਨੂੰ ਲੈ ਕੇ, MSP ਵੀ ਕੁਝ ਟਾਈਮ ਬਾਅਦ ਜਿਹੜੀ ਕੀ ਹੈ ਕਈ ਫਸਲਾਂ ਤੇ ਮਿਲ ਰਹੀ ਹੈ।
MSP ਪਤਾ ਕੀ ਹੈ ਜੀ, ਉਹ ਕੰਟੈਕਟ ਬੇਸ 'ਤੇ ਚਾਰ ਫਸਲਾਂ 'ਤੇ 5 ਸਾਲ ਵਾਸਤੇ ਦੇ ਰਹੇ ਨੇ। ਉਹ ਤਾਂ ਉਹੀ ਇੱਕ ਪ੍ਰਾਈਵੇਟ ਕੰਪਨੀ ਨਾਲ ਕੰਟੈਕਟ ਬੇਸ ਹੋ ਗਿਆ। ਕੰਟੈਕਟ ਬੇਸ 'ਤੇ ਤਾਂ ਅਸੀਂ ਪਹਿਲਾਂ ਹੀ ਸਵਾ ਸਾਲ ਉੱਥੇ ਦਿੱਲੀ ਬਹਿ ਕੇ ਆਏ ਹਾਂ। ਕੰਟੈਕਟ ਖੇਤੀ ਤਾਂ ਅਸੀਂ ਕਰਨੀ ਨਹੀਂ ਹੈਗੀ। ਉਹ ਵੀ ਕੀ ਕਹਿ ਰਹੇ ਨੇ ਉਹ ਵੀ ਜੇ ਝੋਨੇ ਦੀ ਫਸਲ ਤੁਸੀਂ ਛੱਡੋਗੇ ਤਾਂ ਤੁਹਾਡੇ ਜਿਹੜੇ ਹੁਣ ਬੀਜ ਰਹੇ ਨੇ ਵਿੱਚ ਉਹ ਕਿੱਥੇ ਜਾਣਗੇ? ਛੱਡ ਕੇ ਮੂੰਗੀ ਬੀਜੂਗਾ ਜਾਂ ਹੋਰ ਕੋਈ ਫਸਲ ਬੀਜੂਗਾ, ਉਹਨੂੰ ਹੀ ਅਸੀਂ ਕੰਟੈਕਟ ਬੇਸ 'ਤੇ ਲਵਾਂਗੇ। ਉਹ ਕੋਈ ਮਤਲਬ ਸਾਰਿਆਂ ਬਾਰੇ ਤੇ ਸਹੀ ਨਹੀਂ ਹੈਗਾ ਉਹ।
ਅੱਜ ਗੱਲ ਕਰੀਏ ਪ੍ਰਧਾਨ ਜੀ, ਰੇਲ ਰੋਕੋ ਯਾਤਰਾ ਮੁਹਿੰਮ ਸ਼ੁਰੂ ਕੀਤੀ ਹੈ ਤੁਹਾਨੇ, ਆਉਣ ਵਾਲੇ ਟਾਈਮ 'ਚ ਕੁਝ ਹੋਰ ਵੀ ਪਲਾਨ ਕੀਤੇ ਗਏ, ਕੁਝ ਸੰਘਰਸ਼ ਹੋਰ ਵੀ ਤਿੱਖਾ ਹੋਏਗਾ?
ਆਉਣ ਵਾਲੇ ਟਾਈਮ 'ਤੇ ਅਸੀਂ ਹੁਣ ਉੱਥੇ ਤਾਂ 8 ਤਰੀਕ ਨੂੰ ਕੀਤਾ ਸੀ ਵੀ ਸਾਰੇ ਇੰਡੀਆ 'ਚੋਂ ਲੋਕ ਪੈਦਲ ਜਾਂ ਰੇਲਾਂ ਰਾਹੀਂ, ਬੱਸਾਂ ਰਾਹੀਂ ਜੰਤਰ ਮੰਤਰ 'ਤੇ ਜਾਣਗੇ। ਉਹਦੇ 'ਤੇ ਵੀ ਸਰਕਾਰ ਨੇ ਮਤਲਬ ਥਾਂ ਥਾਂ 'ਤੇ ਲੋਕਾਂ ਨੂੰ ਰੋਕਿਆ ਗਿਆ, ਕਈਆਂ ਨੂੰ ਗ੍ਰਿਫਤਾਰ ਵੀ ਕਰਿਆ ਗਿਆ ਅਤੇ ਉੱਥੇ ਜੰਤਰ ਮੰਤਰ 'ਤੇ ਵੀ 144 ਧਾਰਾ ਲਾਤੀ ਹੈ, ਉੱਥੇ ਵੀ ਲੋਕ ਉਹ ਜਾਣ ਨਹੀਂ ਦੇ ਰਹੇ। ਇਹਦਾ ਮਤਲਬ ਹੈ ਵੀ ਮੋਦੀ ਸਰਕਾਰ ਇਹ ਕਿਸਾਨ ਵਿਰੋਧੀ ਹੈ, ਮਤਲਬ ਇਹ ਸਹੀ ਤਰੀਕੇ ਨਾਲ ਕਿਸਾਨਾਂ ਨੂੰ ਉੱਥੇ ਜਾਣਾ ਹੀ ਨਹੀਂ ਜਾਣਾ ਚਾਹੁੰਦੀ। ਜਿਵੇਂ ਕਹਿੰਦੇ ਵੀ ਟਰੈਕਟਰ ਟਰਾਲੀਆਂ ਲੈ ਕੇ ਨਾ ਆਉਣ, ਦੂਏ ਲੋਟ ਲੈ ਆ ਜਾਣ, ਉਹ ਰੇਲ ਰਾਹੀਂ ਆ ਜਾਣ, ਪੈਦਲ ਆ ਜਾਣ, ਵੀ ਪ੍ਰੋਟੈਸਟ ਕਰਨ ਦਾ ਇਹਨਾਂ ਦਾ ਤਰੀਕਾ ਗਲਤ ਹੈ। ਪਰ ਇਹਨਾਂ ਨੇ ਉੱਕਣ ਵੀ ਲੋਕਾਂ ਨੂੰ ਜਾਣ ਨਹੀਂ ਦਿਆ ਹੈਗਾ ਦਿੱਲੀ, ਉਹ 'ਤੇ ਵੀ ਰੋਕ ਲਾਈ ਗਈ।
ਸਰਕਾਰਾਂ ਯਤਨ ਕਰ ਰਹੀਆਂ ਨੇ, ਤੁਹਾਡੇ ਵੀ ਯਤਨ ਜਾਰੀ ਨੇ, ਕੀ ਲੱਗਦਾ ਕਿੰਨੇ ਕੁ ਟਾਈਮ 'ਚ ਜਿਹੜੇ ਦਿੱਲੀ ਕੂਚ ਕਰ ਜਾਓਗੇ?
ਦੇਖੋ ਜੀ, ਟਾਈਮ ਦਾ ਕੋਈ ਪਤਾ ਨਹੀਂ ਹੁੰਦਾ। ਸਾਡਾ ਤਾਂ ਮਤਲਬ ਅਸੀਂ ਤਾਂ ਕਹਿ ਰਹੇ ਹਾਂ ਵੀ ਜਾਣ ਵਾਸਤੇ। ਸਰਕਾਰ ਹੁਣ ਜੇ ਅੱਗੇ ਜ਼ਿਆਦਾ ਰੋਕਾਂ ਲਾ ਰਹੀ ਹੈ, ਗੋਲੀਆਂ ਚਲਾ ਰਹੀ ਹੈ, ਉਹਦੇ ਨਾਲ ਹੁਣ ਨੌਜਵਾਨ ਜਾਂ ਹੋਰ ਕੋਈ ਬਜ਼ੁਰਗ ਕਿਸੇ ਦਾ ਕਤਲ ਤਾਂ ਕਰਾ ਨਹੀਂ ਸਕਦੇ ਹੈਗੇ। ਪਹਿਲਾਂ ਇੱਕ ਮੁੰਡਾ ਮਰ ਗਿਆ ਅਤੇ ਬਾਕੀ 300-400 ਬੰਦਾ ਫੱਟੜ ਵੀ ਹੋ ਗਿਆ। ਹੁਣ ਆਪਾਂ ਟਕਰਾਅ ਦੀ ਨੀਤੀ ਤਾਂ ਅਪਣਾ ਨਹੀਂ ਸਕਦੇ ਹੈਗੇ ਸਰਕਾਰ ਨਾਲ। ਅਸੀਂ ਤਾਂ ਸ਼ਾਂਤਮਈ ਢੰਗ ਨਾਲ ਆਪਦਾ ਪ੍ਰੋਟੈਸਟ ਹੀ ਕਰ ਸਕਦੇ ਹਾਂ।